ਬਹਾਦਰ Bibi Basant Lata. Bibi Basant Lata ਬਹੁਤ ਭਗਤੀ ਭਾਵ ਵਾਲੀ, ਸੇਵਾ ਸਿਮਰਨ ਵਿੱਚ ਇੰਨੀ ਗਦੂੜ ਕਿ ਵਿਆਹ ਨਹੀਂ ਕਰਵਾਇਆ। ਜਦੋਂ ਘਰ ਦੇ ਵਿਆਹ ਕਰਨ ਲੱਗੇ ਤਾਂ ਇਹ ਅਨੰਦਪੁਰ ਸਾਹਿਬ ਮਾਤਾ ਸਾਹਿਬ ਕੌਰ ਪਾਸ ਉਹਨਾਂ ਦੀ ਸੇਵਾ ਵਿੱਚ ਜੁਟ ਗਈ। ਜਦੋਂ ਅਨੰਦਪੁਰ ਛੱਡਿਆ ਤਾਂ ਮਾਤਾ ਜੀ ਨਾਲੋਂ ਵਿਛੜ ਕੇ ਦੁਸ਼ਮਣਾਂ ਦੇ ਹੱਥ ਆ ਗਈ। ਇਸ ਨੇ ਆਪਣਾ ਧਰਮ ਪਵਿੱਤਰ ਰੱਖਣ ਲਈ ਅਰਦਾਸ ਕੀਤੀ। ਆਪਣੀ ਇੱਜ਼ਤ ਦੀ ਪਵਿੱਤਰਤਾ ਕਲਗੀਆਂ ਵਾਲੇ ਆਪੇ ਆ ਰੱਖੀ ਅਤੇ ਇਸ ਦੇ ਉਪਦੇਸ਼ ਸੁਣ ਕੇ ਇਸ ਨੂੰ ਚੁੱਕ ਕੇ ਲਿਆਉਣ ਵਾਲਾ ਇਸ ਨੂੰ ਭੈਣ ਬਣਾ ਕੇ ਆਪ ਵੀ ਸੁਧਰ ਗਿਆ। Bibi Basant Lata ਇੱਕ ਖੱਤਰੀਆਂ ਦੀ ਲੜਕੀ ਸੀ। ਇਸ ਦੇ ਮਾਂ-ਬਾਪ ਗੁਰੂ ਘਰ ਦੇ ਬਹੁਤ ਸ਼ਰਧਾਲੂ ਸਨ। ਇਹ ਪਰਿਵਾਰ ਦਸਾਂ ਨੌਹਾਂ ਦੀ ਕਿਰਤ ਕਰਦੇ ਤੇ ਬਹੁਤ ਹਿੱਸਾ ਗੁਰੂ ਘਰ ਭੇਜ ਦਿੰਦੇ। ਬੜਾ ਧਰਮਾਤਮਾ ਪਰਿਵਾਰ ਸੀ। ਬਸੰਤ ਲਤਾ ਇਹਨਾਂ ਦੀ ਤੀਜੀ ਲੜਕੀ ਸੀ। ਇਹ ਮਾਪਿਆਂ ਨਾਲ ਗੁਰੂ ਘਰ ਆ ਝਾੜੂ ਅਤੇ ਲੰਗਰ ਦੀ ਸੇਵਾ ਕਰਦੀ ਸੀ। ਸੇਵਾ ਕਰਦੀ ਸਿਮਰਨ ਕਰਦੀ ਰਹਿੰਦੀ। ਇਸ ਸੁੰਦਰ ਸਰੀਰ ਵਿੱਚ ਪਵਿੱਤਰ ਆਤਮਾ ਸਾਂਭੀ ਬੈਠੀ ਸੀ। ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਕੇ ਨਿਤਨੇਮ ਕਰ ਦੀਵਾਨ ਵਿੱਚ ਕਥਾ ਕੀਰਤਨ ਸਰਵਣ ਕਰ ਬਾਕੀ ਸਮਾਂ ਉੱਥੇ ਕਈ ਕਿਸਮ ਦੀ ਸੇਵਾ ਕਰਦੀ, ਨਾ ਅੱਕਦੀ ਨਾ ਥੱਕਦੀ। 16 ਸਾਲਾਂ ਦੀ ਮੁਟਿਆਰ ਹੋ ਗਈ ਸੀ। ਇਸ ਦੇ ਮਾਪਿਆਂ Guru Gobind Singh ji ਪਾਸੋਂ ਇਸ ਦੇ ਵਿਆਹ ਕਰਨ ਬਾਰੇ ਵਿਚਾਰ ਪੁੱਛੀ ਤਾਂ ਉਹਨਾਂ ਕਿਹਾ ਕਿ ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਜਦੋਂ ਬਸੰਤ ਲਤਾ ਨੂੰ ਇਸ ਵਿਆਹ ਦੇ ਵਿਚਾਰ ਦਾ ਪਤਾ ਲੱਗਾ ਤਾਂ ਇਸ ਨੇ ਆਪਣੇ ਮਾਪਿਆਂ ਨੂੰ ਤਾੜਨਾ ਕਰਦਿਆਂ ਕਿਹਾ ਕਿ ਮੈਂ ਕੁਆਰੀ ਰਹਿ ਕੇ ਗੁਰੂ ਘਰ ਦੀ ਸੇਵਾ ਕਰਨੀ ਚਾਹੁੰਦੀ ਹਾਂ। ਜੇ ਮੇਰਾ ਜ਼ਬਰਦਸਤੀ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਕੁਝ ਖਾ ਕੇ ਮਰ ਜਾਵਾਂਗੀ। ਇਹ ਪਵਿੱਤਰ ਵਿਚਾਰਾਂ ਦੀ ਧਾਰਨੀ ਸੀ ਅਤੇ ਮਾਤਾ ਸਾਹਿਬ ਕੌਰ ਪਾਸ ਰਹਿ ਉਹਨਾਂ ਦੀ ਸੇਵਾ ਕਰਨੀ ਚਾਹੁੰਦੀ ਸੀ। ਜਦੋਂ ਬਸੰਤ ਨੂੰ ਪਤਾ ਲੱਗਾ ਉਸ ਦੇ ਮਾਪੇ ਉਸ ਦੇ ਲਈ ਪਵਿੱਤਰ ਵਿਚਾਰਾਂ ਵਿਰੁੱਧ ਡਟ ਗਏ ਹਨ ਤਾਂ ਉਹ ਭੱਜ ਕੇ ਮਾਤਾ ਸਾਹਿਬ ਕੌਰ ਪਾਸ ਆ ਗਈ। ਮਾਤਾ ਜੀ ਦੇ ਪਵਿੱਤਰ ਚਰਨ ਪਕੜ ਹੰਝੂਆਂ ਨਾਲ ਭਿਉਂ ਦਿੱਤੇ। ਮਾਤਾ ਜੀ ਨੇ ਕਿਹਾ ਕਿ ਉਹ ਉਸ ਦੇ ਮਾਪਿਆਂ ਨੂੰ ਉਸ ਦਾ ਵਿਆਹ ਕਰਨ ਤੋਂ ਰੋਕਣ। ਆਖਰ ਮਾਤਾ ਜੀ ਨੇ ਉਸ ਦੇ ਮਾਪਿਆਂ ਨੂੰ ਉਸ ਦੀ ਸ਼ਾਦੀ ਕਰਨੋਂ ਵਰਜ ਦਿੱਤਾ ਅਤੇ ਘਰ ਨਾ ਜਾਣ ਦਿੱਤਾ। ਮਾਤਾ ਜੀ ਦੀ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਸੇਵਾ ਕਰਦੀ। ਨਿਸ਼ਕਾਮ ਸੇਵਾ ਅਤੇ ਸਿਮਰਨ ਤੇ ਬਸੰਤ ਨੂੰ ਇੱਕ ਦੇਵੀ ਹੀ ਬਣਾ ਦਿੱਤਾ।
ਸਾਰੇ ਪਾਸੇ ਇਸ ਦੇ ਆਦਰ ਮਾਣ ਹੋਣ ਲੱਗ ਪਏ। ਇੱਥੇ ਰਹਿ ਇਸ ਨੇ ਗੁਰਮੁਖੀ ਅਤੇ ਸੰਸਕ੍ਰਿਤ ਦੀ ਪੜ੍ਹਾਈ ਵੀ ਸਿੱਖੀ। ਕੇਵਲ 5 ਘੰਟੇ ਸੌਂ ਬਾਕੀ ਸਮਾਂ ਸੇਵਾ ਸਿਮਰਨ ਤੇ ਨੇਕ ਕੰਮ ਕਰਨ ਵਿੱਚ ਗੁਜ਼ਾਰਦੀ। ਹਰ ਵਕਤ ਮਾਤਾ ਜੀ ਨੂੰ ਵੱਧ ਤੋਂ ਵੱਧ ਸੇਵਾ ਅਤੇ ਸਹੂਲਤਾਂ ਪ੍ਰਦਾਨ ਕਰਨ ਦੇ ਯਤਨ ਕਰਦੀ ਰਹਿੰਦੀ। ਇੱਧਰ ਕਈ ਮਹੀਨਿਆਂ ਦੀ ਜੰਗ ਤੋਂ ਬਾਅਦ ਅਨੰਦਪੁਰ ਛੱਡਣਾ ਪਿਆ। ਗੁਰੂ ਜੀ ਅਜੇ ਕਿਲ੍ਹਾ ਖਾਲੀ ਕਰਕੇ ਥੋੜ੍ਹੀ ਦੂਰ ਹੀ ਗਏ ਸਨ ਕਿ ਬੈਰੀਆਂ ਨੇ ਗਊ ਅਤੇ ਕੁਰਾਨ ਤੇ ਹੱਥ ਰੱਖ ਖਾਧੀਆਂ ਕਸਮਾਂ ਛਿੱਕੇ ਤੇ ਟੰਗ ਪਿੱਛਿਓਂ ਹਮਲਾ ਕਰ ਦਿੱਤਾ। ਆਪਣੀ ਜਵਾਨੀ ਨੂੰ ਗੁਰੂ ਘਰ ਤੋਂ ਵਾਰਨ ਵਾਲੀ ਬਸੰਤ ਨੇ ਮਾਤਾ ਸਾਹਿਬ ਕੌਰ ਦਾ ਸਾਥ ਨਾ ਛੱਡਿਆ। ਮਾਤਾ ਜੀ ਨਾਲ ਪੈਦਲ ਚੱਲ ਪਈ। ਮਾਤਾ ਜੀ ਨੇ ਬਥੇਰਾ ਸਮਝਾਇਆ ਕਿ ਉਹ ਮਾਤਾ ਦੇ ਨਾਲ ਪਾਲਕੀ ਵਿੱਚ ਬੈਠ ਜਾਵੇ। ਇਹੋ ਕਹਿ ਟਾਲ ਦੇਵੇ ਕਿ ਉਹ ਪੂਜਨੀਕ ਮਾਤਾ ਦੇ ਬਰਾਬਰ ਨਹੀਂ ਬੈਠ ਸਕਦੀ। ਬਸੰਤ ਲਤਾ 23 ਕੁ ਸਾਲ ਦੀ ਹੋਵੇਗੀ। ਪਵਿੱਤਰ ਜੀਵਨ, ਕੁਆਰਾਪਨ ਹੋਣ ਕਰਕੇ ਕਾਫੀ ਬਲਵਾਨ ਸੀ। ਚੁੰਗੀਆਂ ਮਾਰਦੀ ਪਾਲਕੀ ਦੇ ਨਾਲ ਨੱਠੀ ਜਾਂਦੀ। ਹੱਥ ਵਿੱਚ ਨੰਗੀ ਕਿਰਪਾਨ, ਸਿਰ ਉੱਪਰ ਕੇਸਰੀ ਲੱਕ ਦਮਾਲੇ, ਕਮਰ ਕੱਸਾ, ਫੁਰਤੀਲਾ ਸਰੀਰ ਇੰਨੀ ਠੰਢ ਤੇ ਸ਼ੀਤ ਵਾਲੀ ਹਵਾ ਦੀ ਵੀ ਕੋਈ ਪਰਵਾਹ ਨਾ ਕਰਦੀ। ਅੱਗੇ ਜੋਬਨਮਤੀ ਸ਼ੂਕਾਂ ਮਾਰਦੀ ਸਰਸਾ ਨਦੀ ਠਾਠਾਂ ਮਾਰ ਰਹੀ ਹੈ। ਇਸ ਨੂੰ ਪਾਰ ਕਰ ਠੰਢ ਨਾਲ ਬੌਂਦਲ ਗਈ। ਪਹਿਲਾਂ ਵਾਂਗ ਪਾਲਕੀ ਨਾਲ ਚੱਲਣੋਂ ਅਸਮਰੱਥ ਹੋ ਗਈ। ਹਨੇਰੀ ਰਾਤ ਵਿੱਚ ਠੇਡਾ ਖਾ ਡਿੱਗ ਪਈ। ਕਾਹਲੀ ਵਿੱਚ ਸਾਥੀ ਅੱਗੇ ਨਿਕਲ ਗਏ। ਜਦੋਂ ਹੋਸ਼ ਆਈ ਤਾਂ ਕਿਰਪਾਨ ਸੰਭਾਲ ਫਿਰ ਤੁਰ ਪਈ। ਪਿੱਛਿਓਂ ਨਿਰਦਈ ਵੈਰੀਆਂ ਦੇ ਸਿਪਾਹੀਆਂ ਆ ਮਿਲੇ। ਬਿਜਲੀ ਦੀ ਲਿਸ਼ਕ ਨਾਲ ਉਹਨਾਂ ਦੀ ਨਿਗਾਹ ਇਸ ਤੇ ਪਈ। ਸੁੰਦਰ ਮੁਟਿਆਰ ਨੂੰ ਇਕੱਲਿਆਂ ਵੇਖ ਪਕੜ ਲਿਆ। ਇਸ ਨੇ ਕਿਰਪਾਨ ਦਾ ਪ੍ਰਯੋਗ ਕਰਨ ਦਾ ਬਥੇਰਾ ਯਤਨ ਕੀਤਾ। ਇੱਕ ਤਾਂ ਠੰਢ ਨੇ ਉਸ ਨੂੰ ਨਿਢਾਲ ਕਰ ਦਿੱਤਾ ਸੀ, ਦੂਜੇ ਵੈਰੀਆਂ ਦਾ ਗਲਬਾ ਪੈ ਗਿਆ। ਵਿਚਾਰੀ ਦੀ ਕੋਈ ਪੇਸ਼ ਨਾ ਗਈ। ਸਿਪਾਹੀ ਉਸ ਨੂੰ ਧੂੰਹਦੇ ਆਪਣੇ ਹਾਕਮ samund Khan ਪਾਸ ਲੈ ਗਏ। ਇਹ ਬੜਾ ਨਿਰਦਈ ਤੇ ਕਾਮੀ ਪੁਰਸ਼ ਸੀ। ਇਸ ਨੂੰ ਵੇਖ ਉਹ ਆਪਣਾ ਦਿਲ ਹੀ ਖੋਹ ਬੈਠਾ। ਸਮੁੰਦ ਖਾਂ ਪਹਾੜੀ ਰਾਜਿਆਂ ਦਾ ਨਵਾਬ ਸੀ। ਬੜਾ ਬਦਚਲਣ, ਲਾਲਚੀ ਅਤੇ ਅਭਿਮਾਨੀ ਸੀ। ਬਸੰਤ ਨੂੰ ਆਪਣੇ ਕਿਲ੍ਹੇ ਵਿੱਚ ਲੈ ਗਿਆ। ਕਿਲ੍ਹੇ ਵਿੱਚ ਲਿਜਾ ਬੜੇ ਲਾਲਚ, ਮੁੱਖ ਬੇਗਮ ਬਣਾਉਣ ਅਤੇ ਹੋਰ ਐਸ਼ੋ ਇਸ਼ਰਤ ਦੇ ਲਾਲਚ ਤੇ ਵਰਗਲਾਉਣ ਲੱਗਾ। ਪਰ ਬਸੰਤ ਲਤਾ ਨੇ ਸੱਚੀ ਗੱਲ ਕਹੀ ਕਿ ਬਸੰਤ ਨੂੰ ਭਾਵੇਂ ਤੁਸੀਂ ਕੁੱਟ-ਕੁੱਟ ਭੁੱਖਿਆਂ ਰੱਖ ਕੀਮਾ-ਕੀਮਾ ਕਰ ਦਿਓ, ਇਹ ਕਦੇ ਮਰਦ ਨੂੰ ਆਪਣਾ ਪਤੀ ਸਵੀਕਾਰ ਨਹੀਂ ਕਰੇਗੀ।
ਮੈਂ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਇਹ ਪ੍ਰਣ ਕੀਤਾ ਹੈ, ਮੈਨੂੰ ਸੰਸਾਰਕ ਐਸ਼ੋ ਇਸ਼ਰਤ ਨਹੀਂ ਭਾਉਂਦੇ। ਮੈਂ ਮਾਤਾ ਜੀ ਦੀ ਸੇਵਾ ਕਰਨ ਦਾ ਪ੍ਰਣ ਕੀਤਾ ਹੋਇਆ ਹੈ। ਜੇ ਉਹ ਮਿਲ ਜਾਣ ਤਾਂ ਉਹਨਾਂ ਦੇ ਚਰਨਾਂ ਵਿੱਚ ਸੇਵਾ ਕਰ ਜੀਵਨ ਬਤੀਤ ਕਰ ਸਕਾਂ। ਸਮੁੰਦ ਖਾਂ ਇਸ ਨੂੰ ਗੁਰੂ ਘਰ ਵਿੱਚੋਂ ਇਸਤਰੀ ਸਮਝਦਾ ਸੀ। ਸਮੁੰਦ ਖਾਂ ਨੇ ਬੜਾ ਜ਼ੋਰ ਲਾਇਆ ਕਿ ਬਸੰਤ ਬੇਗਮ ਬਣ ਜਾਵੇ। ਲਾਲਚ ਡਰਾਵੇ ਜਦੋਂ ਫੇਲ੍ਹ ਹੋ ਗਏ ਤਾਂ ਇਸ ਨੂੰ ਬੰਦੀਖਾਨੇ ਵਿੱਚ ਪਾ ਕੇ ਨਿਰਬਲ ਕਰਨ ਦੀ ਵਿਚਾਰ ਬਣਾਈ। ਬੰਦੀਖਾਨਾ ਵੀ ਇੱਕ ਨਰਕ ਹੀ ਸੀ। ਸਲਾਬੀ ਥਾਂ, ਘੁੱਪ ਹਨੇਰਾ, ਅੰਦਰ ਕੀੜੇ ਮਕੌੜੇ, ਚੂਹੇ ਕਿਰਲੀਆਂ, ਅਨੇਕ ਹੋਰ ਜੀਵ। ਇਸ ਵਿੱਚ ਇੱਕ ਪੱਥਰ ਦਾ ਉੱਚਾ ਥੜਾ ਬਣਿਆ ਹੋਇਆ ਸੀ, ਜਿਸ ਉੱਪਰ ਬੈਠਿਆ ਜਾ ਤਾਂ ਸਕਦਾ ਸੀ, ਜੰਗਲ ਪਾਣੀ ਵੀ ਵਿੱਚੇ ਹੀ ਸੀ। ਪਹਿਲੀ ਰਾਤ ਸਿਰ ਤੇ ਆਈ ਥੱਕੀ ਟੁੱਟੀ ਨੂੰ ਨੀਂਦ ਆ ਗਈ। ਸਾਰੀ ਰਾਤ ਰਾਹ ਵਿੱਚ ਕਸ਼ਟਾਂ ਤੇ ਲੜਾਈ ਦਾ ਖਿਆਲ ਫਿਲਮ ਵਾਂਗ ਖਿਆਲਾਂ ਵਿੱਚ ਆਉਂਦਾ ਰਿਹਾ। ਜਦੋਂ ਮਾਤਾ ਸਾਹਿਬ ਕੌਰ ਦਾ ਵਿਛੋੜਾ ਯਾਦ ਆ ਗਿਆ, ਸੁਪਨੇ ਵਿੱਚ ਬਰੜਾਉਣ ਲੱਗੀ, ਮਾਤਾ ਜੀ, ਮਾਤਾ ਜੀ, ਮੈਨੂੰ ਛੱਡ ਕੇ ਨਾ ਜਾਇਓ। ਕਰਦੀ ਉੱਠ ਕੇ ਭੱਜੀ ਤਾਂ ਬੰਦੇ ਦੀ ਪੱਥਰ ਦੀ ਕੰਧ ਨਾਲ ਸਿਰ ਜਾ ਵੱਜਾ। ਸੱਟ ਲੱਗੀ ਤਾਂ ਹੋਸ਼ ਵਿੱਚ ਆਈ ਤਾਂ ਪਤਾ ਲੱਗਾ ਕਿ ਮੈਂ ਕੈਦ ਵਿੱਚ ਹਾਂ। ਉੱਥੇ ਹੀ ਦੋਵੇਂ ਹੱਥ ਜੋੜ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਧਿਆਨ ਕਰ ਅਰਦਾਸ ਬੇਨਤੀ ਕਰਨ ਲੱਗੀ, ਹੇ ਸੱਚੇ ਪਾਤਸ਼ਾਹ, ਕਲਗੀਆਂ ਵਾਲੇ ਦਿਆਲੂ ਪਿਤਾ, ਦਾਸੀ ਨੂੰ ਤਾਂ ਤੇਰਾ ਹੀ ਆਸਰਾ ਹੈ। ਮੈਂ ਭੋਲੇ ਭਾਅ ਪ੍ਰਣ ਕਰ ਲਿਆ ਸੀ ਕਿ ਤੇਰੇ ਚਰਨਾਂ ਵਿੱਚ ਜੀਵਨ ਬਤੀਤ ਕਰਾਂਗੀ, ਮਾਤਾ ਜੀ ਦੀ ਸੇਵਾ ਕਰਾਂਗੀ, ਗੁਰੂ ਘਰ ਦੇ ਜੂਠੇ ਬਰਤਨ ਮਾਂਜਾਂਗੀ ਅਤੇ ਸੰਗਤ ਦੇ ਜੋੜੇ ਝਾੜ ਜਨਮ ਸਫਲਾ ਕਰਾਂਗੀ। ਕੀ ਭਾਣਾ ਵਰਤਾ ਦਿੱਤਾ, ਸਾਰੇ ਵਿਛੜ ਗਏ, ਮੈਨੂੰ ਇਕੱਲੀ ਨੂੰ ਛੱਡ ਗਏ। ਮੇਰਾ ਰੂਪ ਅਤੇ ਜਵਾਨੀ ਹੀ ਮੇਰਾ ਬੈਰੀ ਬਣ ਗਿਆ। ਮੈਨੂੰ ਤੇ ਮੇਰੀ ਪਵਿੱਤਰਤਾ ਨੂੰ ਬਚਾਓ। ਮੇਰਾ ਧਰਮ ਚੱਲਿਆ ਜੇ ਕਿਤੇ, ਮੇਰਾ ਨਰਕਾਂ ਵਿੱਚ ਵਾਸਾ ਨਾ ਹੋਵੇ। ਹੇ ਜਗਤ ਰੱਖਿਅਕ, ਦੀਨ ਦਿਆਲੂ ਪ੍ਰਭੂ, ਲੱਜਿਆ ਰੱਖੋ। ਰਾਖਨ ਹਾਰੇ ਰਾਖੋ ਆਪ, ਸਗਲ ਸੁਖਾਂ ਪ੍ਰਭ ਤੁਮਰੈ ਹਾਥ। ਇਸ ਤਰ੍ਹਾਂ ਪ੍ਰਮਾਤਮਾ ਅੱਗੇ ਲੜੀਆਂ ਲੈ ਰਹੀ ਸੀ ਕਿ ਪ੍ਰਭੂ ਮੇਰੀ ਸਹਾਇਤਾ ਕਰੋ।
ਇਸ ਤਰ੍ਹਾਂ ਆਪਣੇ ਨਾਲ ਹੀ ਗੱਲਾਂ ਕਰ ਰਹੀ ਸੀ ਕਿ ਇੱਕ ਅਧਖੜ ਹਿੰਦੂ ਤੀਵੀਂ ਦੀਵਾ ਲੈ ਕੇ ਬੰਦੀਖਾਨੇ ਦੇ ਬੂਹੇ ਅੱਗੇ ਆ ਖਲੋਤੀ ਅਤੇ ਕਹਿਣ ਲੱਗੀ ਕਿ ਉਹ ਹਿੰਦੂ ਹੈ, ਉਸ ਨੂੰ ਖਾਨ ਬਹਾਦਰ ਨੇ ਉਸ ਲਈ ਰੋਟੀ ਪਕਵਾ ਕੇ ਘੱਲੀ, ਰੋਟੀ ਖਾ ਲੈ। ਬਸੰਤ ਲਤਾ ਨੇ ਬੜਾ ਟਾਲਿਆ, ਪਰ ਉਸ ਬੁੱਢੜੀ ਨੇ ਉਸ ਨੂੰ ਰੋਟੀ ਖਾਣ ਲਈ ਮਜਬੂਰ ਕਰ ਦਿੱਤਾ। ਦੋ ਤਿੰਨ ਦੀ ਦੁਖੀ ਨੇ ਰੋਟੀ ਖਾਧੀ ਤੇ ਅੰਦਰ ਜਾ ਪੱਥਰ ਤੇ ਲੇਟੀ। ਚੰਦਰਪ੍ਰਭਾ ਹਿੰਦੂ ਤੀਵੀਂ ਨੂੰ ਅਜੇ ਥੋੜ੍ਹਾ ਚਿਰ ਹੀ ਗਈ ਨੂੰ ਹੋਇਆ ਸੀ ਕਿ ਸਮੁੰਦ ਖਾਂ ਬੰਦੀਖਾਨੇ ਵਿੱਚ ਆ ਵੜਿਆ। ਆਉਂਦਿਆਂ ਹੀ ਬਸੰਤ ਨੂੰ ਕਿਹਾ, ਸੁੰਦਰਤਾ ਦੀ ਦੇਵੀ, ਮੈਨੂੰ ਅਫ਼ਸੋਸ ਹੈ ਤੈਨੂੰ ਇਸ ਕਾਲ ਕੋਠੜੀ ਵਿੱਚ ਸੁੱਟਣਾ ਪਿਆ। ਮੈਨੂੰ ਦੱਸੋ, ਮੇਰੇ ਵਿੱਚ ਕੀ ਐਬ ਹੈ? ਤੇਰੇ ਸਾਰੇ ਸਾਥੀ ਤੇ ਗੁਰੂ ਦਾ ਪਰਿਵਾਰ ਖ਼ਤਮ ਕਰ ਦਿੱਤਾ ਹੈ। ਤੇਰਾ ਹੁਣ ਕੋਈ ਆਸਰਾ ਨਹੀਂ ਰਿਹਾ। ਤੂੰ ਇਕੱਲੀ ਕੀ ਕਰੇਂਗੀ? ਕਿੱਥੇ ਜਾਵੇਂਗੀ? ਤੈਨੂੰ ਸਭ ਸੁੱਖ ਆਰਾਮ ਅਰਪਣ ਕੀਤਾ ਜਾਵੇਗਾ। ਬਸੰਤ ਨੇ ਕਿਹਾ ਕਿ ਮੈਂ ਇੱਕ ਵਾਰੀ ਨਹੀਂ, ਕਈ ਵਾਰੀ ਕਿਹਾ ਹੈ ਕਿ ਮੈਂ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਸਮ ਖਾਧੀ ਹੈ ਕਿ ਮੈਂ ਕਿਸੇ ਨੂੰ ਪਤੀ ਨਹੀਂ ਮੰਨਾਂਗੀ, ਨਾ ਕੋਈ ਬੁਰਾ ਐਬ ਕਰਨਾ ਹੈ। ਮੈਨੂੰ ਪਵਿੱਤਰ ਰਹਿਣ ਦਿਓ, ਮੈਨੂੰ ਆਪਣੀ ਭੈਣ ਸਮਝੋ, ਮੇਰੇ ਤੇ ਦਇਆ ਕਰੋ, ਧਰਮ ਕਰੋ। ਸਦਾ ਖੁਦਾ ਪਾਸੋਂ ਡਰਨਾ ਚਾਹੀਦਾ ਹੈ। ਮੈਂ ਇੱਕ ਇਸਤਰੀ ਹਾਂ ਅਤੇ ਨਿਰਬਲ ਹਾਂ। ਇਸ ਨਿਰਬਲਤਾ ਦਾ ਲਾਭ ਨਾ ਉਠਾਓ। ਖੁਦਾ ਮੰਦਾ ਚੰਗਾ ਸਭ ਕੁਝ ਦੇਖਦਾ ਹੈ। ਪਾਪ ਕਰਕੇ ਦੋਜ਼ਖ ਦੀ ਅੱਗ ਵਿੱਚ ਨਾ ਸੜਿਓ। ਸਮੁੰਦ ਖਾਂ ਨਸ਼ੇ ਵਿੱਚ ਅੰਨ੍ਹਾ ਹੋਇਆ ਪਿਆ ਸੀ। ਕਹਿਣ ਲੱਗਾ ਕਿ ਜੇ ਇਉਂ ਨਾ ਮੰਨੇਗੀ, ਮੈਂ ਧੱਕੇਸ਼ਾਹੀ ਕਰਾਂਗਾ। Bibi Basant Lata ਬੋਲੀ, ਕੌਣ ਹੈ ਮੇਰੇ ਨਾਲ ਧੱਕੇਸ਼ਾਹੀ ਕਰਨ ਵਾਲਾ? ਮੇਰਾ ਸਤਿਗੁਰੂ ਮੇਰੇ ਧਰਮ ਦਾ ਰਾਖਾ ਹੈ। ਅਕਾਲ ਪੁਰਖ ਮੇਰੇ ਜਿਹੀਆਂ ਅਬਲਾਵਾਂ ਦੀ ਬੇਨਤੀ ਸੁਣ ਕੇ ਰੱਖਿਆ ਕਰਦਾ ਹੈ। ਕੰਨ ਖੋਲ੍ਹ ਕੇ ਸੁਣ ਲੈ, ਮੈਨੂੰ ਹੱਥ ਲਾ ਕੇ ਆਪਣਾ ਸਤਿਆਨਾਸ਼ ਨਾ ਕਰਵਾ ਲਵੀਂ। ਮੈਂ ਬਿਜਲੀ ਹਾਂ, ਚੰਡੀ ਹਾਂ, ਮੇਰੀ ਪਵਿੱਤਰਤਾ ਸੱਚੀ ਹੈ। ਕੋਈ ਮਨੁੱਖ ਮੇਰੇ ਤਨ ਨੂੰ ਹੱਥ ਨਹੀਂ ਲਾ ਸਕਦਾ।
ਸਮੁੰਦ ਖਾਨ ਬੋਲਿਆ, ਸਤਿਗੁਰੂ ਤੇਰਾ ਆਪਣੀ ਰਾਖੀ ਨਾ ਕਰ ਸਕਿਆ, ਤੇਰੀ ਕੀ ਰੱਖਿਆ ਕਰੇਗਾ? ਬਸੰਤ ਲਤਾ ਬੋਲੀ, ਆਹ ਵੇਖ, ਮੇਰੇ ਸਤਿਗੁਰੂ ਮੇਰੀ ਸਹਾਇਤਾ ਲਈ ਆ ਰਹੇ ਹਨ। ਪਾਪੀ ਕੁੱਤੇ, ਪਰ੍ਹਾਂ ਹਟ, ਪਰੇ ਮਰ। ਧੰਨ ਮੇਰੇ ਭਾਗ, ਉਹ ਕਲਗੀਆਂ ਵਾਲੇ ਆ ਗਏ ਹਨ, ਮੈਂ ਬਲਿਹਾਰੇ ਜਾਵਾਂ। ਸਮੁੰਦ ਖਾਂ ਹੱਥ ਫੈਲਾ ਬਾਹਾਂ ਵਿੱਚ ਘੁੱਟਣ ਲਈ ਬਸੰਤ ਲਤਾ ਵੱਲ ਅੱਗੇ ਵਧਿਆ। ਬਸੰਤ ਲਤਾ ਖਿੜਖਿੜਾ ਕੇ ਹੱਸਣ ਲੱਗੀ। ਕੀ ਵੇਖ ਰਹੀ ਹੈ ਕਿ ਧੰਨ ਹੈ ਸਤਿਗੁਰੂ, ਮੈਂ ਬਲਿਹਾਰੇ ਜਾਂਦੀ ਹਾਂ। ਆਪਣੀ ਪੁੱਤਰੀ ਦੀ ਲਾਜ ਅਤੇ ਪਵਿੱਤਰਤਾ ਕਾਇਮ ਰੱਖਣ ਖਾਤਰ ਪੁੱਜ ਹੀ ਗਏ ਨਾ। ਇਸ ਪਾਪੀ ਦੁਸ਼ਟ ਨੂੰ ਬਹੁਤ ਸਮਝਾਇਆ ਪਰ ਨਹੀਂ ਸਮਝਿਆ। ਅਕਾਲ ਪੁਰਖ ਦੀ ਸ਼ਕਤੀ ਨੂੰ ਮਖੌਲ ਕਰਦਾ ਹੈ। ਦਾਤਾ ਮਿਹਰ ਕਰੋ, ਬੰਦੀਖਾਨੇ ਵਿੱਚੋਂ ਕੱਢ ਕੇ ਲੈ ਚਲੋ ਪਾਪੀਆਂ ਪਾਸੋਂ। ਸਮੁੰਦ ਖਾਂ ਅੱਗੇ ਵਧਣ ਦਾ ਯਤਨ ਕਰਦਾ ਹੈ। ਬਾਹਾਂ ਫੈਲਾਈਆਂ ਹੀ ਰਹਿ ਗਈਆਂ ਹਨ, ਇਕੱਠੀਆਂ ਨਹੀਂ ਹੁੰਦੀਆਂ। ਹੇਠੋਂ ਪੈਰ ਧਰਤੀ ਨਾਲ ਜੁੜ ਗਏ, ਹਿਲਦੇ ਹੀ ਨਹੀਂ। ਅੱਖਾਂ ਤੋਂ ਅੰਨ੍ਹਾ ਹੋ ਗਿਆ। ਉਸ ਦੇ ਸਰੀਰ ਦਾ ਲਹੂ ਜੰਮਣ ਲੱਗ ਪਿਆ ਹੈ। ਹੈਰਾਨ ਰਹਿ ਗਿਆ ਕਿ ਕੀ ਹੋ ਗਿਆ। ਸੋਚਦਾ ਹੈ ਕਿ ਸੱਚਮੁੱਚ ਹੀ ਕੋਈ ਰੱਬੀ ਸ਼ਕਤੀ ਬਸੰਤ ਦੀ ਸਹਾਇਤਾ ਲਈ ਆ ਗਈ ਹੈ। ਬਸੰਤ ਪਿੱਛੇ ਹਟ ਗਈ ਹੈ। ਸਤਿਗੁਰੂ ਦੇ ਦਰਸ਼ਨ ਹੋਣੋਂ ਹਟ ਗਏ ਹਨ। ਉਹ ਗੁਰੂ ਜੀ ਦਾ ਜਸ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੀ। ਸਮੁੰਦ ਖਾਂ ਸਭ ਕੁਝ ਸੁਣ ਰਿਹਾ ਹੈ, ਦਿਖਾਈ ਕੁਝ ਨਹੀਂ ਦਿੰਦਾ। ਬਾਹਾਂ ਉਸੇ ਤਰ੍ਹਾਂ ਆਕੜੀਆਂ ਹੋਈਆਂ ਹਨ। ਸ਼ੁਕਰ ਹੈ ਕਿ ਕੰਨ ਅਤੇ ਜ਼ੁਬਾਨ ਕੰਮ ਕਰਦੇ ਹਨ। ਉਹ ਅਨੁਭਵ ਕਰਨ ਲੱਗਾ ਕਿ ਵਾਕਈ ਕੋਈ ਖੁਦਾਈ ਸ਼ਕਤੀ ਬਹੁੜੀ ਹੈ। ਉਹ ਬਹੁਤ ਹੀ ਜ਼ਿਆਦਾ ਘਬਰਾ ਗਿਆ ਅਤੇ ਘਬਰਾਇਆ ਹੋਇਆ ਬੋਲਿਆ, ਹੇ ਦੇਵੀ ਬਸੰਤ ਲਤਾ, ਮੈਨੂੰ ਖਿਮਾ ਬਖਸ਼ੋ, ਮੈਂ ਭੁੱਲ ਗਿਆ ਸਾਂ। ਮੇਰੇ ਪਾਪ ਨੂੰ ਨਾ ਚਿਤਾਰ ਬਖਸ਼ ਦਿਓ। ਭੈਣ ਬਸੰਤ ਲਤਾ, ਮੈਨੂੰ ਮਾਫ਼ ਕਰ ਦੇ, ਮੈਥੋਂ ਗਲਤੀਆਂ ਹੋ ਗਈਆਂ ਹਨ। ਬਸੰਤ ਲਤਾ ਕਿਹਾ ਕਿ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਮੈਂ ਤਾਂ ਅਬਲਾ ਤੇ ਕੈਦਨ ਹਾਂ, ਮੈਂ ਵਿਚਾਰੀ ਕੀ ਕਰ ਸਕਦੀ ਹਾਂ। ਹੁਣ ਸਮੁੰਦ ਖਾਂ ਦੇ ਕਪਾਟ ਖੁੱਲ੍ਹ ਗਏ। ਕਹਿਣ ਲੱਗਾ, ਹੇ ਭੈਣੇ, ਮੇਰੇ ਖਾਤਰ ਆਪਣੇ ਸਤਿਗੁਰ ਅੱਗੇ ਅਰਜ਼ ਕਰੀਂ ਕਿ ਉਹ ਮੇਰੀਆਂ ਪਿਛਲੀਆਂ ਭੁੱਲਾਂ ਨੂੰ ਬਖਸ਼ ਦੇਣ। ਮੇਰੀ ਭੈੜੀ ਨੀਚ ਜ਼ਬਾਨ ਵਿੱਚੋਂ ਉਹਨਾਂ ਦੀ ਸ਼ਾਨ ਵਿਰੁੱਧ ਜਿਹੜੇ ਭੈੜੇ ਸ਼ਬਦ ਮੈਥੋਂ ਨਿਕਲੇ ਹਨ, ਉਹ ਖਿਮਾ ਕਰ ਦੇਣ। ਮੈਂ ਮਹਾਂਪਾਪੀ ਹਾਂ, ਹੁਣ ਮੈਨੂੰ ਬਖਸ਼ ਦੇਣ। ਮੇਰੀਆਂ ਅੱਖਾਂ ਖੁੱਲ੍ਹਣ ਅਤੇ ਮੇਰੇ ਹੱਥ ਬਾਹਾਂ ਠੀਕ ਹੋ ਜਾਣ। ਤੈਨੂੰ ਭੈਣ ਸਮਝਦਾ ਹਾਂ। ਮੈਂ ਖੁਦਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਸਮ ਖਾਂਦਾ ਹਾਂ ਕਿ ਮੈਂ ਭੈਣ ਬਸੰਤ ਲਤਾ ਨੂੰ ਗੁਰੂ ਦੇ ਪਰਿਵਾਰ ਪਾਸ ਭੇਜ ਦੇਵਾਂਗਾ। ਇਸ ਦੀ ਕੋਈ ਨਿਰਾਦਰੀ ਨਹੀਂ ਕਰੇਗਾ। ਮੈਂ ਫਿਰ ਖਿਮਾ ਲਈ ਅਰਜ਼ ਕਰਦਾ ਹਾਂ। ਸਮੁੰਦ ਖਾਂ ਨੇ ਬਸੰਤ ਲਤਾ ਨੂੰ ਬੰਦੀਖਾਨਿਓਂ ਬਾਹਰ ਕੱਢ ਕੇ ਭੈਣ ਬਣਾ ਲਿਆ। ਆਪਣੇ ਮਹਿਲਾਂ ਵਿੱਚ ਲਿਆ ਕੇ ਆਪਣੀਆਂ ਬੇਗਮਾਂ ਪਾਸੋਂ ਬੜਾ ਆਦਰ ਮਾਣ ਕਰਵਾਇਆ ਅਤੇ ਸਮੁੰਦ ਖਾਂ ਪਾਸੋਂ ਬਸੰਤ ਦੀ ਪਵਿੱਤਰਤਾ ਦੀ ਸਾਖੀ ਸੁਣ ਕੇ ਹੱਕੀ ਬੱਕੀ ਰਹਿ ਗਈਆਂ। ਮਹਿਲਾਂ ਦੀਆਂ ਇਸਤਰੀਆਂ ਇਸ ਨੂੰ ਦੇਵੀ ਹੀ ਸਮਝਣ ਲੱਗ ਪਈਆਂ। ਸਾਰੇ ਘਰ ਦਾ ਵਾਤਾਵਰਣ ਹੀ ਬਦਲ ਕੇ ਪਵਿੱਤਰ ਹੋ ਗਿਆ। ਸਮੁੰਦ ਖਾਂ ਨੇ ਤੀਜੇ ਦਿਨ ਪਤਾ ਕਰਕੇ ਦੱਸਿਆ ਕਿ ਭੈਣ ਜੀ, ਬੜੀਆਂ ਮਾੜੀਆਂ ਤੇ ਭੈੜੀਆਂ ਖ਼ਬਰਾਂ ਦੱਸਣ ਲੱਗਾ ਹਾਂ। ਚਮਕੌਰ ਵਿੱਚ ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ। ਅੱਗੇ ਗੁਰੂ ਜੀ ਨਿਕਲ ਗਏ ਹਨ। ਸਾਰਾ ਪਰਿਵਾਰ ਹੀ ਖਿੱਲਰ ਪੁੱਲਰ ਗਿਆ ਹੈ। ਅਜੇ ਰੌਲਾ ਬਹੁਤ ਹੈ। ਤੁਹਾਨੂੰ ਹਜੇ ਬਾਹਰ ਭੇਜਣਾ ਚੰਗਾ ਨਹੀਂ ਹੋਵੇਗਾ। ਤੁਸੀਂ ਇੱਥੇ ਹੀ ਆਰਾਮ ਦੇ ਨਾਲ ਰਹੋ। ਇਸ ਤਰ੍ਹਾਂ ਬਸੰਤ ਲਤਾ ਸਮੁੰਦ ਖਾਂ ਦੀ ਭੈਣ ਬਣ ਕੇ ਕਾਫ਼ੀ ਅਰਸਾ ਉਸ ਪਾਸ ਰਹੀ। ਸਮੁੰਦ ਖਾਂ ਦੀਆਂ ਬੇਗਮਾਂ ਅਤੇ ਦਾਸੀਆਂ ਇਸ ਨੂੰ ਦੇਵੀ ਕਰਕੇ ਪੂਜਦੀਆਂ। ਇਹ ਸਾਰਾ ਦਿਨ ਪ੍ਰਭੂ ਭਗਤੀ ਅਤੇ ਸਿਮਰਨ ਵਿੱਚ ਜੁੜੀ ਰਹਿੰਦੀ। ਰਾਤ ਸੌਣ ਲੱਗਿਆਂ ਗੁਰੂ ਘਰ ਦੀਆਂ ਸ਼ਕਤੀਆਂ ਅਤੇ ਬਰਕਤਾਂ ਬਾਰੇ ਸਾਰਿਆਂ ਨੂੰ ਦੱਸਦੀ। ਜਾਣੋ ਇੱਕ ਸਤਸੰਗ ਹੀ ਲੱਗ ਜਾਂਦਾ। ਸਾਰੇ ਇਸ ਦੀ ਗਿਆਨ ਭਰਪੂਰ ਵਿਚਾਰ ਅਤੇ ਪਰਮਾਤਮਾ ਨਾਲ ਜੁੜਨ ਦੀਆਂ ਗੱਲਾਂ ਬੜੇ ਪ੍ਰੇਮ ਅਤੇ ਦਿਲਚਸਪੀ ਨਾਲ ਸੁਣਦੇ। 2 ਮਹੀਨੇ ਬੀਤ ਗਏ। ਠੰਢ ਠੰਡੋਲਾ ਹੋ ਗਿਆ। ਬਸੰਤ ਲਤਾ ਨੂੰ ਸਮੁੰਦ ਖਾਂ ਨੇ ਭੈਣਾਂ ਵਾਂਗ ਚੰਗਾ ਸਮਾਨ ਬਣਾ ਕੇ ਤੋਰਿਆ। 6 ਘੋੜਸਵਾਰ ਦਿੱਤੇ। ਬਸੰਤ ਨੂੰ ਪਾਲਕੀ ਵਿੱਚ ਬਿਠਾ ਚੰਦਰ ਪ੍ਰਭਾ ਨੂੰ ਨਾਲ ਘੋੜੇ ਤੇ ਤੋਰਿਆ। 15 ਦਿਨ ਮੰਜ਼ਲਾਂ ਤੈਅ ਕਰਦੇ ਗੁਰੂ ਜੀ ਪਾਸ ਦੀਨੇ ਛੱਡ ਆਏ। ਉਧਰੋਂ ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰੀ ਜੀ ਵੀ ਦਿੱਲੀਓਂ ਉੱਥੇ ਪੁੱਜ ਗਈਆਂ। ਬਾਕੀ ਰਹਿੰਦੇ ਪਰਿਵਾਰ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਆਪਣੀ ਸਾਰੀ ਹੱਡ ਬੀਤੀ ਸਭ ਸੰਗਤ ਨੂੰ ਸੁਣਾਈ। ਕਲਗੀਆਂ ਵਾਲੇ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਸ ਦੀ ਪੈਜ ਅਤੇ ਪ੍ਰਤਿੱਗਿਆ ਰੱਖ ਉਸ ਦੀ ਪਵਿੱਤਰਤਾ ਕਾਇਮ ਰੱਖੀ ਅਤੇ ਕਾਲ ਕੋਠੜੀ ਚੋਂ ਖਲਾਸੀ ਕਰਵਾਈ। ਜਿਹੜੀਆਂ ਬੀਬੀਆਂ ਧਰਮ ਵਿੱਚ ਪੱਕੀਆਂ, ਪ੍ਰਭੂ ਭਗਤੀ ਅਤੇ ਸੇਵਾ ਸਿਮਰਨ ਦੀਆਂ ਧਾਰਨੀ ਹੁੰਦੀਆਂ ਹਨ, ਅਕਾਲ ਪੁਰਖ ਆਪ ਬਹੁੜ ਕੇ ਉਹਨਾਂ ਦੇ ਧਰਮ ਦੀ ਰੱਖਿਆ ਤੇ ਸਹਾਇਤਾ ਕਰਦਾ ਹੈ, ਉੱਚਾ ਆਚਰਣ ਉੱਚੀ ਅਵਸਥਾ ਵਿੱਚ ਲੈ ਜਾਂਦਾ ਹੈ। ਇਸ ਬੀਬੀ ਦੀ ਕਥਾ ਵਿੱਚ ਵੀ ਸਿੱਖ ਬੀਬੀਆਂ ਲਈ ਇੱਕ ਚਾਨਣ ਮੁਨਾਰਾ ਹੈ। ਇਸ ਤਰ੍ਹਾਂ Bibi Basant Lata ਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕੋਲ ਰਹਿ ਕੇ ਸੇਵਾ ਅਤੇ ਸਿਮਰਨ ਕੀਤੀ ਅਤੇ ਸਾਹਿਬ ਕਮਾਲ ਧੰਨ ਧੰਨ Guru Gobind Singh ji ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਇਹ ਪੂਰਾ ਇਤਿਹਾਸ Bibi Basant Lata ਜੀ ਦਾ ਹੈ। ਸੋ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਸੋ ਰਹੋ ਵਿਚਾਰ, ਫਿਰ ਇਸ ਤਰ੍ਹਾਂ ਦੀਆਂ ਇਤਿਹਾਸਕ ਪੰਨੇ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।